Partap Singh Bajwa ਨੇ ਕਿਸਾਨ ਜਥੇਬੰਦੀਆਂ ਨੂੰ ਸਾਫ਼ ਕੀਤਾ ਕਿ ਉਹ ਚੁੱਪ ਨਹੀਂ ਬੈਠ ਸਕਦੇ। ਕਿਹਾ ਕਿ ਕਿਸਾਨ ਜਥੇਬੰਦੀਆਂ ਦੇ ਹੁਕਮ ਕਾਰਨ ਹੀ ਹੁਣ ਤੱਕ ਬਾਰਡਰਾਂ ਤੇ ਨਹੀਂ ਗਏ, ਪਰ ਹੁਣ ਜੋ ਹਸ਼ਰ Punjab ਦਾ ਹੋ ਰਿਹਾ ਹੈ ਉਸ ਤੇ ਚੁੱਪ ਨਹੀਂ ਬੈਠਣਗੇ। ਉਹਨਾਂ ਸਭ ਨੂੰ ਇਕਜੁੱਟ ਹੋਣ ਦੀ ਅਪੀਲ ਕੀਤੀ ਹੈ। ਬਾਜਵਾ ਦੀ ਇਹ ਅਪੀਲ ਅਜਿਹੇ ਸਮੇਂ ਅਹਿਮ ਹੈ ਜਦੋਂ SKM ਆਪਣੇ ਵੱਖਰੇ ਪ੍ਰੋਗਰਾਮ ਦੇ ਰਿਹਾ ਹੈ, ਕਿਉਂਕਿ Samyukt Kisan Morcha ਸਾਫ਼ ਕਰ ਚੁੱਕਿਆ ਹੈ ਕਿ ਉਹ ਫਿਲਹਾਲ ਸ਼ੰਭੂ ਅਤੇ ਖਨੌਰੀ ਨਹੀਂ ਜਾਣਗੇ। ਇਹਨਾਂ ਹਾਲਾਤਾਂ ਵਿੱਚ ਕੁਝ ਜਥੇਬੰਦੀਆਂ ਸ਼ੰਭੂ ਅਤੇ Khanauri Border ਤੇ ਬੈਠੀਆਂ ਨੇ ਅਤੇ ਕੁਝ ਜਥੇਬੰਦੀਆਂ ਆਪਣੇ ਪੱਧਰ ਤੇ ਪ੍ਰੋਗਰਾਮ ਦੇ ਰਹੀਆਂ ਨੇ।
As a leader of a political party, ਜਿੰਨੀਆਂ ਕਿਸਾਨ ਯੂਨੀਅਨਸ ਨੇ, ਇਹਨਾਂ ਨਾਲ ਮੈਂ ਗੱਲਬਾਤ ਕਰਦਾ ਰਿਹਾ। ਇਹਨਾਂ ਨੇ ਸਾਰਿਆਂ ਨੇ ਇਹ ਗੱਲ ਕਹੀ ਸੀ, ਅਸੀਂ ਨਹੀਂ ਚਾਹੁੰਦੇ ਜੀ ਕਿ ਪੋਲੀਟੀਕਲ ਮੁਦਾਖਲਤ ਹੋਏ, ਤੁਸੀਂ ਕਿਰਪਾ ਕਰਕੇ ਬਾਰਡਰਾਂ ਤੇ ਨਾ ਆਓ। ਅਸੀਂ ਇਸ ਗੱਲ ਕਾਰਨ ਨਹੀਂ ਗਏ ਕਿ ਕੱਲ ਨੂੰ ਕੋਈ ਸਿਆਸੀ ਪਾਰਟੀਆਂ ਦੇ ਜਾਂ ਸਿਆਸੀ ਲੀਡਰਾਂ ਦੇ ਖਾਤੇ ਚੜ੍ਹ ਜੇ ਕਿ ਇਹਨਾਂ ਨੇ ਆਹ ਕੰਮ ਕਰਵਾ।
ਬਿਲਕੁਲ।
ਬਟ ਅੱਜ ਜੋ Punjab ਦਾ ਹਸ਼ਰ ਹੋ ਰਿਹਾ ਜਾਂ ਜੋ Punjab ਦਾ ਹਸ਼ਰ ਹੋਣ ਨੂੰ ਜਾ ਰਿਹਾ ਜਾਂ ਸਮੁੱਚੀ ਕਿਸਾਨੀ ਦਾ ਹੋਣ ਨੂੰ ਜਾ ਰਿਹਾ, ਤਾਂ ਅਸੀਂ ਕੋਈ ਮਿਊਟ ਸਪੈਕਟੇਟਰ ਨਹੀਂ ਬਣ ਕੇ ਰਹਿ ਸਕਦੇ। We will have to fight as one. ਔਰ ਮੇਰੀ ਅਪੀਲ ਹੈ ਸਮੁੱਚੇ Punjab ਨੂੰ, ਆਪਣੇ ਬਿਲਕੁਲ ਮਤਭੇਦ ਭੁੱਲਦੇ ਹੋਏ, ਆਪਣੀ ਜ਼ਾਤ ਤੋਂ ਉੱਤੇ ਉੱਠ ਕੇ, ਪਾਤ ਤੋਂ ਉੱਤੇ ਉੱਠ ਕੇ, we have to stand as one against this government. Central government ਨੇ ਜੋ ਕੁਝ ਕੀਤਾ, ਇਹ ਬਹੁਤ ਮਾੜੀ ਗੱਲ ਕੀਤੀ ਹੈ।